ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਣਾ ਇੱਕ ਅਲੱਗ ਹੀ ਜਿਹਾ ਟੌਪਿਕ ਆ। ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਕਿ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਜਿੱਦਾਂ ਦੀ ਤੁਹਾਨੂੰ ਵੀਡੀਓ ਲੱਗਦੀ ਹੈ, ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਅੱਜ ਸਾਡਾ ਟੌਪਿਕ ਜਿਹੜਾ ਹੈਗਾ, ਉੱਤੇ ਗੱਲ ਆਪਾਂ ਹੁਣ ਸ਼ੁਰੂ ਕਰਦੇ ਹਾਂ। ਗੱਲ ਹੈਗੀ ਆ ਵੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੜਾਈਆਂ ਝਗੜੇ ਜਿਹੜੇ ਆ ਹੁੰਦੇ ਹੀ ਰਹਿੰਦੇ ਆ ਨਾ। ਜੇ ਇੱਥੇ ਤਾਂ ਸਾਂਝਾ ਪਰਿਵਾਰ ਆ, ਚਲੋ ਉੱਥੇ ਕਦੇ ਨੂੰਹ ਸੱਸ ਦੀ ਲੜਾਈ, ਕਦੇ ਦਰਾਣੀ ਜਠਾਣੀ ਦੀ ਲੜਾਈ, ਇਸ ਤਰ੍ਹਾਂ ਹੁੰਦਾ ਹੀ ਰਹਿੰਦਾ ਆ। ਚਲੋ ਕੋਈ ਗੱਲ ਨਹੀਂ, ਉਸ ਚੀਜ਼ ਨੂੰ ਵੀ ਸੰਭਾਲ ਲਿਆ ਜਾਂਦਾ ਆ। ਜਿੱਥੇ ਹਸਬੈਂਡ ਵਾਈਫ ਦੀ ਲੜਾਈ ਝਗੜਾ ਹੁੰਦਾ ਆ ਨਾ, ਉਹ ਚੀਜ਼ਾਂ ਜਿਹੜੀਆਂ ਆ ਬਹੁਤ ਔਖੀਆਂ ਹੋ ਜਾਂਦੀਆਂ ਆ। ਕਿਤੇ ਵੀ ਆ ਆਪਾਂ ਕਿਸੇ ਦੇ ਵੀ ਸਿਰ ਚੜ੍ਹ ਕੇ ਆਪਾਂ ਕੋਈ ਗਲਤ ਕਦਮ ਆਪਾਂ ਚੱਕ ਲੈਂਦੇ ਆ, ਜਿਹੜਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਦੇਖੋ, ਬੱਚਿਆਂ ਵੱਲ ਜ਼ਰੂਰ ਆਪਾਂ ਨੂੰ ਦੇਖਣਾ ਚਾਹੀਦਾ ਆ ਵੀ ਬੱਚਿਆਂ ਨੂੰ ਕਹਿੰਦੇ ਹੁੰਦੇ ਆ, ਚਲੋ ਜਾਂ ਔਰਤ ਮਰ ਜਾਂਦੀ ਆ ਜਾਂ ਹੈ ਨਾ ਆਦਮੀ, ਕੋਈ ਵੀ ਦੋਨਾਂ ਚੋਂ ਕੋਈ ਵੀ ਇੱਕ ਜਣਾ ਸੁਸਾਈਡ ਕਰ ਲੈਂਦਾ ਆ, ਤੇ ਉਹ ਦੂਸਰਾ ਜਣਾ ਜਿਹੜਾ ਰਹਿ ਗਿਆ, ਉਹਦਾ ਤਾਂ ਕਹਿੰਦੇ ਹੁੰਦੇ ਕਿਤੇ ਨਾ ਕਿਤੇ ਹੀਲਾ ਵਸੀਲਾ ਹੋ ਹੀ ਜਾਣਾ। ਉਹ ਮੰਨੇ ਚਾਹੇ ਨਾ ਮੰਨੇ, ਰਿਸ਼ਤੇਦਾਰਾਂ ਨੇ ਕਹਿ ਕਹਾ ਕੇ ਉਹਦਾ ਜਿਹੜਾ ਆ ਕਿਤੇ ਨਾ ਕਿਤੇ ਯਾਨੀ ਕਿ ਮਤਲਬ ਹਾਂ, ਲੱਭ ਹੀ ਦੇਣਾ ਹੈਗਾ ਆ, ਖਾਸ ਕਰਕੇ ਬੰਦਿਆਂ ਵਾਸਤੇ।
ਘਰ ਵਸਾਈ।
ਤੇ ਕਿਉਂਕਿ ਬੰਦਿਆਂ ਨੂੰ ਕਹਿ ਦਿੰਦੇ ਆ, ਨਹੀਂ ਨਹੀਂ, ਇਹਦੀ ਰੋਟੀ ਪੱਕਦੀ ਹੋਣੀ ਚਾਹੀਦੀ ਆ, ਹਨਾ, ਵੀ ਹਲੇ ਤੇ ਲੈ, ਹਲੇ ਇਹਦੀ ਉਮਰ ਕੀ ਆ, ਜਵਾਨ ਆ। ਤੇ ਪਰ ਨਾ ਵੀ ਔਰਤਾਂ ਜਿਹੜੀਆਂ ਆ, ਇਹ ਜ਼ਿਆਦਾ ਆਪਾਂ ਜਿੱਦਾਂ ਦਿਲ ਤੋਂ ਕੰਮ ਜ਼ਿਆਦਾ ਲੈਂਦੇ ਆ, ਇਹਨਾਂ ਦੇ ਦਿਲ ਜਿਹੜੇ ਬਹੁਤ ਨਰਮ ਹੁੰਦੇ ਆ, ਆਪਾਂ ਨੂੰ ਗੁੱਸਾ ਵੀ ਆ ਜਾਂਦਾ ਆ, ਚਲੋ ਹੁੰਦਾ ਆ ਗੁੱਸਾ, ਤੇ ਜਿਹਦਾ ਕਰਕੇ ਆਪਾਂ ਸਾਰਾ ਪਰਿਵਾਰ ਛੱਡ ਕੇ ਆਏ ਹੁੰਦੇ ਆ, ਜੇ ਸਾਡਾ ਉਹ ਵੀ ਸਾਥ ਨਹੀਂ ਦਿੰਦਾ ਤੇ ਆਪਾਂ ਫਿਰ ਕੀ ਕਰੀਏ, ਹਨਾ? ਤੇ ਪਰ ਸਾਨੂੰ ਆਪਣੇ ਬੱਚਿਆਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਆ, ਕੋਈ ਵੀ ਗਲਤ ਕਦਮ ਜਿਹੜਾ ਆ ਨਹੀਂ ਚੱਕਣਾ ਚਾਹੀਦਾ। ਦੇਖੋ, ਬੱਚਿਆਂ ਨੂੰ ਮਾਂ ਨਹੀਂ ਮਿਲਣੀ ਹੈਗੀ, ਉਹਨੂੰ ਕਹਿੰਦੇ ਹੁੰਦੇ ਬੰਦੇ ਨੂੰ ਤਾਂ ਔਰਤ, ਕੋਈ ਜਨਾਨੀ ਹੋਰ ਜਿਹਦਾ ਵੀ ਰਿਸ਼ਤੇਦਾਰਾਂ ਨੇ ਰਲ ਮਿਲ ਕੇ ਉਹਦਾ ਵਿਆਹ ਤਾਂ ਕਰ ਹੀ ਦੇਣਾ ਹੁੰਦਾ ਆ। ਤੇ ਜੇ ਕਹਿੰਦੇ ਹੁੰਦੇ ਜੇ ਮਤਲਬ ਬੰਦਾ ਆਦਮੀ ਜਾਂ ਉਹ ਵਾਈਫ ਦਾ ਉਸਦਾ ਹਸਬੈਂਡ ਜੇ ਉਹ ਕੋਈ ਗਲਤ ਕਦਮ ਹੋ ਜਾਂਦਾ ਚੱਕ ਲੈਂਦਾ ਹੈ ਜਾਂ ਕਿਸੇ ਕਾਰਨ ਵੀ ਉਹਦੀ ਡੈਥ ਹੋ ਜਾਂਦੀ ਆ, ਤੇ ਉਹਨੂੰ ਤੇ ਇਹੀ ਕਿਹਾ ਜਾਂਦਾ, ਕੋਈ ਗੱਲ ਨਹੀਂ, ਤੇਰੇ ਬੱਚੇ ਆ ਅੱਜ ਛੋਟੇ ਆ, ਕੱਲ੍ਹ ਨੂੰ ਵੱਡੇ ਹੋਣਗੇ, ਹਨਾ। ਤੇ ਉਹ ਜਾਣੀ ਕਿ ਉਹਨੂੰ ਸਮਝਾਇਆ ਜਾਂਦਾ ਆ, ਉਹਨੂੰ ਕਹਿ ਦਿੰਦੇ ਆ ਵੀ ਤੂੰ ਮਤਲਬ ਇਹਦਾ ਵਿਆਹ ਆਪਾਂ ਨਹੀਂ ਕਰਦੇ, ਵੀ ਇਹਦੇ ਬੱਚੇ ਅੱਜ ਛੋਟੇ, ਕੱਲ੍ਹ ਨੂੰ ਵੱਡੇ ਹੋ ਜਾਣਗੇ। ਪਰ ਬੱਚੇ ਵੀ ਜਦੋਂ ਵੱਡੇ ਹੋ ਜਾਂਦੇ, ਉਹ ਵੀ ਕਿਹੜਾ ਪੁੱਛਦੇ ਆ।
ਤਾਂ ਉਹਨਾਂ ਦੀ ਆਪਣੀ ਇੱਕ ਗ੍ਰਹਿਸਤੀ ਜੀਵਨ ਉਹਨਾਂ ਦਾ ਆਪਣਾ ਹੁੰਦਾ ਆ। ਬਾਅਦ ਵਿੱਚ ਉਹ ਜਿਹੜੇ ਆ, ਮਤਲਬ ਜਾਂ ਮਰਦ ਆ ਜਾਂ ਔਰਤ ਆ, ਉਹ ਫਿਰ ਇਕੱਲੇ ਦਾ ਇਕੱਲਾ ਹੀ ਰਹਿ ਜਾਂਦਾ ਆ, ਹਨਾ। ਚਲੋ ਇੱਕ ਏਜ ਹੁੰਦੀ ਆ ਜਿੱਥੇ ਜਾ ਕੇ ਆਪਾਂ ਇਕੱਲੇ ਵੀ ਰਹਿ ਜਾਈਏ, ਕੋਈ ਗੱਲ ਨਹੀਂ, ਐਡਾ ਨਹੀਂ ਹੁੰਦੀ ਹੈਗੀ। ਜਦੋਂ ਕਹਿੰਦੇ 50-60 ਸਾਲ ਦੀ ਉਮਰ 'ਚ ਆਪਾਂ ਚਲੇ ਜਾਂਦੇ ਆ, ਇੱਥੇ ਜਾ ਕੇ ਜੇ ਇੱਕ ਜਣਾ ਇਕੱਲਾ ਵੀ ਰਹਿ ਜਾਂਦਾ ਤੇ ਏਡੀ ਗੱਲ ਨਹੀਂ ਹੁੰਦੀ ਹੈਗੀ। ਪਰ ਜਦੋਂ ਛੋਟੀ ਉਮਰ ਦੇ ਵਿੱਚ ਏਦਾਂ ਹੋ ਜਾਂਦਾ ਆ ਤੇ ਫਿਰ ਸਾਰੇ ਇਹੀ ਸਮਝਾਉਂਦੇ ਰਹਿੰਦੇ ਆ, ਕੋਈ ਗੱਲ ਨਹੀਂ, ਅੱਜ ਤੇਰੇ ਪੁੱਤ ਛੋਟੇ ਆ, ਕੱਲ੍ਹ ਨੂੰ ਹੋਏ ਜਵਾਨ, ਵਿਆਹ ਕੇ ਨੂੰਹਾਂ ਘਰ ਲਿਆਈਂ, ਹਨਾ। ਪਰ ਨਹੀਂ, ਸਾਨੂੰ ਉਹਨਾਂ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ ਆ ਵੀ ਉਹ ਜੇ ਇਸ ਵੇਲੇ ਯੰਗ ਆ, ਜਵਾਨ ਆ, ਤੇ ਕਿਉਂ ਨਾ ਉਹਦਾ ਵੀ ਵਿਆਹ ਕਰ ਦਿੱਤਾ ਜਾਵੇ, ਹਨਾ। ਤੇ ਚਲੋ ਮੈਂ ਇਹ ਕਹਿੰਦੀ ਆ ਵੀ ਜੇ ਔਰਤਾਂ ਇਸ ਹਾਲਤ ਵਿੱਚ ਹੁੰਦੀਆਂ ਆ, ਮਤਲਬ ਉਹਨਾਂ ਨੂੰ ਦੂਸਰਾ ਵਿਆਹ ਕਰਨ ਦੀ ਲੋੜ ਪੈਂਦੀ ਆ, ਤੇ ਉਹ ਇਹ ਕਰਨ, ਜੇ ਮੇਰੀ ਮੰਨਣ, ਜੇ ਉਹਨਾਂ ਦੇ ਬੱਚੇ ਹੈਗੇ ਆ ਤਾਂ ਅੱਗੋਂ ਬੱਚਾ ਜਿਹੜਾ ਹੋਰ ਕੋਈ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਦੇ ਦੋ ਬੱਚੇ ਹੈਗੇ ਆ ਤਾਂ ਹੋਰ ਬੱਚਾ ਲੈਣ ਦੀ ਕੋਈ ਲੋੜ ਨਹੀਂ ਹੈਗੀ। ਜਦੋਂ ਤੁਸੀਂ ਉਹ ਦੂਸਰੇ ਆਦਮੀ ਦਾ ਆਪਾਂ ਬੱਚਾ ਲੈਂਦੇ ਆ, ਫਿਰ ਉਦੋਂ ਜਿਹੜੀਆਂ ਦੂਰੀਆਂ ਪੈਣ ਲੱਗ ਪੈਂਦੀਆਂ ਆ। ਮਾਂ ਲਈ ਤਾਂ ਬੱਚੇ ਜਿਹੜੇ ਆ, ਉਹ ਪਹਿਲੇ ਵੀ ਮਾਂ ਦੇ ਬੱਚੇ ਸੀ, ਜਿਹੜਾ ਹੋਰ ਬੱਚਾ ਹੋਊਗਾ ਉਹ ਵੀ ਮਾਂ ਦਾ ਬੱਚਾ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਉਹ ਇੱਕ ਮਾਂ ਆ। ਪਰ ਜਿਹੜਾ ਬਾਪ ਆ ਨਾ, ਉਹ ਬੱਚਿਆਂ ਦੇ ਵਿੱਚ ਫਿਰ ਲੱਗ ਪੈਂਦਾ ਆ ਵੀ ਇਹ ਮੇਰਾ ਬੱਚਾ ਆ, ਇਹ ਪਿੱਛੋਂ ਹੀ ਲਿਆਈ ਹੋਈ ਆ ਬੱਚੇ, ਇਸ ਤਰ੍ਹਾਂ ਦੀ ਗੱਲ ਜਿਹੜੀ ਆ ਹੋਣ ਲੱਗ ਪੈਂਦੀ ਆ। ਅੱਛਾ ਜੀ, ਗੱਲ ਜਿਹੜੀ ਇਹ ਆ ਵੀ ਮੈਂ ਹਨਾ ਬਹੁਤ ਦੋ ਤਿੰਨ ਚਾਂਸ ਇਹ ਸੁਣ ਚੁੱਕੀ ਆ ਵੀ ਇੱਕ ਕੁੜੀ ਸੀਗੀ, ਉਹਦੇ ਛੋਟੇ ਛੋਟੇ ਬੱਚੇ ਸੀ, ਇੱਕ ਤਾਂ ਹਲੇ ਬਹੁਤ ਛੋਟਾ ਬੱਚਾ ਆ ਜਿਹਨੂੰ ਕੋਈ ਵੀ ਸਮਝ ਨਹੀਂ ਹੈਗੀ, ਤਾਂ ਉਹਨੇ ਦੇਖ ਲਓ ਜੀ ਸੁਸਾਈਡ ਕਰ ਲਿਆ। ਤਾਂ ਹੁਣ ਦੇਖੋ ਕੁਛ ਚਿਰ ਪਾ ਕੇ ਉਸ ਆਦਮੀ ਦਾ ਤਾਂ ਵਿਆਹ ਹੋ ਜਾਊਗਾ, ਪਰ ਬੱਚਿਆਂ ਨੂੰ ਮਾਂ ਨਹੀਂ ਮਿਲਣੀ ਹੈਗੀ। ਮੈਂ ਇਹ ਖਾਸ ਕਰਕੇ ਭੈਣਾਂ ਲਈ ਕਹਿੰਦੀ ਆ, ਧੀਆਂ ਬੱਚੀਆਂ ਲਈ ਕਹਿੰਦੀ ਆ, ਬੇਟੀਆਂ ਲਈ ਕਹਿੰਦੀ ਆ ਵੀ ਤੁਸੀਂ ਇਸ ਤਰ੍ਹਾਂ ਦੇ ਕਦਮ ਬਿਲਕੁਲ ਨਾ ਚੱਕਿਆ ਕਰੋ। ਜੇ ਤੁਸੀਂ ਨਹੀਂ ਵੀ ਪੜ੍ਹੇ ਲਿਖੇ ਨਾ, ਤੁਸੀਂ ਕੁਛ ਨਾ ਕੁਛ ਕਰਕੇ ਆਪਣੇ ਬੱਚੇ ਜਿਹੜੇ ਆ ਪਾਲ ਸਕਦੇ ਆ, ਪਰ ਇਸ ਤਰ੍ਹਾਂ ਦਾ ਕਦਮ ਬਿਲਕੁਲ ਨਾ ਚੱਕੋ। ਤੁਸੀਂ ਥੋੜ੍ਹੇ ਟਾਈਮ ਲਈ ਅਲੱਗ ਰਹਿ ਕੇ ਦੇਖ ਲਓ। ਜੇ ਤੁਹਾਡੀ ਹਸਬੈਂਡ ਨਾਲ ਵੀ ਨਹੀਂ ਬਣਦੀ, ਉਹਦੇ ਤੋਂ ਥੋੜ੍ਹਾ ਚਿਰ ਅਲੱਗ ਰਹਿ ਕੇ ਦੇਖ ਲਓ, 6 ਮਹੀਨੇ ਸਾਲ ਅਲੱਗ ਰਹਿ ਕੇ ਦੇਖ ਲਓ ਵੀ ਉਹਨੂੰ ਵੀ ਪਤਾ ਲੱਗ ਜਾਊਗਾ ਤੇ ਉਹਨੂੰ ਵੀ ਪਤਾ ਲੱਗ ਜਾਊਗਾ। ਤੇ ਜੇ ਨਹੀਂ, ਤੁਹਾਡੀ ਬਿਲਕੁਲ ਵੀ ਨਹੀਂ ਬਣਦੀ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਔਰਤ ਆਪਣੇ ਬੱਚਿਆਂ ਨੂੰ ਮਿਹਨਤ ਕਰਕੇ ਪਾਲ ਸਕਦੀ ਆ, ਚਾਹੇ ਉਹਨੂੰ ਕੁਛ ਵੀ ਨਹੀਂ ਆਉਂਦਾ ਹੈਗਾ, ਤਾਂ ਵੀ ਉਹ ਆਪਣੇ ਬੱਚਿਆਂ ਨੂੰ ਪਾਲ ਸਕਦੀ ਆ, ਕਿਤੇ ਨਾ ਕਿਤੇ ਉਹ ਕੰਮ ਕਰ ਸਕਦੀ ਆ, ਰੋਜੀ ਰੋਟੀ ਉਹਨਾਂ ਲਈ ਕਮਾ ਸਕਦੀ ਆ। ਜੀ ਤੁਸੀਂ ਮੇਰੀ ਇਸ ਵੀਡੀਓ ਦੇ ਨਾਲ ਕਿੰਨਾ ਸਹਿਮਤ ਹੋ, ਇਸ ਗੱਲ ਦੇ ਨਾਲ ਕਿੰਨਾ ਤੁਸੀਂ ਮੇਰੇ ਨਾਲ ਸਹਿਮਤ ਹੋ? ਜੇ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।